ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, PANNU FARM ਵਿੱਚ ਸਾਰੇ ਵੀਰਾਂ ਦਾ welcome ਹੈ ਜੀ। ਅੱਜ ਦੀ ਵੀਡੀਓ 'ਚ ਤੁਹਾਨੂੰ ਇੱਕ ਵੈੜ ਵਿਖਾਉਣੀ ਆ, ਤਾਜੀ ਸੂਈ ਸਾਹੀਵਾਲ ਸੰਘਣੇ ਦੁੱਧ ਵਾਲੀ ਵੈੜ ਆ ਤੇ ਸੰਦੀਪ ਵੀਰ ਕੋਲ ਆ, ਕੋਈ ਉੱਚੇ ਬੱਚੇ ਜਿਹਾ ਤੇ ਲੈਨੇ ਆ ਵੀਰ ਕੋਲ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਆ। ਤੇ ਵੀਰ ਜੀ ਅੱਜ ਫੇਰ ਲੈਣ ਦੀ?
ਹਾਂਜੀ, ਇਹ ਭਾਜੀ 1.5 ਤੋਂ 2 ਮਹੀਨੇ ਸੂਈ, ਮਗਰ ਵੱਛੀ ਆ ਝੱਟ ਦੀ।
ਮਗਰ ਵੱਛੀ, ਠੀਕ ਆ।
ਹਾਂਜੀ ਹਾਂਜੀ, ਠੰਡੀ ਸੀਲ ਵੱਛੀ ਨਾ ਮਿਲਦੀ ਹੈ ਪਰ।
ਵੱਛੀ ਨਾ ਮਿਲਦੀ, ਠੀਕ ਆ ਵੀਰ ਜੀ।
ਹਾਂਜੀ ਹਾਂਜੀ, ਠੰਡੀ ਸੀਲ ਪੂਰੀ ਭਾਜੀ, ਕੋਈ ਗੱਲ ਨਹੀਂ ਗੱਲ ਕਰ।
ਠੀਕ, ਕਿੰਨਾ ਦੁੱਧ ਜੀ ਵੀਰ ਜੀ ਮੌਕੇ ਤੇ?
7-8 ਕਿਲੋ ਦੁੱਧ ਭਾਜੀ।
8 ਕਿਲੋ ਦੁੱਧ ਆ।
ਹਾਂਜੀ, ਮਾੜੀ ਜੀ ਸਾਈਡ ਰਾਤ ਦੀ 19 21 ਦਾ ਫਰਕ ਹੈਗਾ, ਪਰ ਧਾਰਾਂ ਪੂਰੀਆਂ ਹੈ ਭਾਜੀ।
ਠੀਕ, ਧਾਰਾਂ ਧੂਰਾਂ ਪੂਰੀਆਂ, ਥਣ ਥੁਣ ਵਧੀਆ ਲੱਗਾ ਚਵਾ ਪਸਮਾ।
ਹਾਂਜੀ ਹਾਂਜੀ, ਧਾਰਾਂ ਧਾਰਾਂ ਪੂਰੀਆਂ ਭਾਜੀ।
ਠੀਕ।
ਇਹਦਾ ਵੀ ਰੇਟ ਵੀ ਜੀ ਅੱਜ ਬਸੰਤ ਆ, ਆਫਰ ਹੀ ਲਾ ਦੇਣੀ।
ਬਸੰਤ ਦੀ ਵੀਰਾਂ ਦਾ ਆਫਰ ਹੀ ਲਾ ਦੇਣੀ। ਆ ਵੇਖ ਲਓ, ਸਫਾਈਆਂ ਵੇਖੋ ਤੁਸੀਂ ਇਹਦੀਆਂ, ਮੈਂ ਘੱਟ ਘੱਟ ਥਣ ਲੱਗਾ ਏ।
ਮਾੜੀ
ਲੈ ਜਾਓ ਵੀਰ ਜੀ।
19 21 ਦੀ 22 ਰਾਤ ਦੀ ਆ, ਪਰ ਵੀਰ ਜੀ ਧਾਰਾਂ ਪੂਰੀਆਂ ਹੋਣਗੀਆਂ।
ਹਾਂਜੀ ਹਾਂਜੀ, ਵੀਰਾਂ ਦਾ ਧਾਰਾਂ ਪੂਰੀਆਂ ਹੋਣਗੀਆਂ। ਹਾਂ ਹਾਂ, ਵਧੀਆ ਹੈ, ਰਾਜੀ ਰੂਜੀ। ਤੇ ਵੀਰ ਜੀ ਦੁੱਧ ਪੱਕਾ ਜਿਹੜਾ ਵਾ ਕਿੰਨਾ? 7 ਕਿਲੋ?
7 ਲੀਟਰ, 7 ਲੀਟਰ
ਠੀਕ ਹੈ ਵੀਰ ਜੀ। ਤੇ ਵੀਰ ਜੀ ਦੱਸੋ ਫਿਰ ਇਹਦਾ ਮੁੱਲ ਜਾਇਜ਼ ਜਾਇਜ਼ ਉੱਚੇ ਬੱਚੇ ਜੀ।
ਪੰਜੀ ਪੰਜੀ ਦੇ ਦਈਏ,
ਪੰਜੀ ਕਰ ਦੋ ਵੀਰ ਜੀ ਜਾਇਜ਼।
22,000 ਦੀ ਦੇ ਦਾਂਗੇ।
ਬਾਈ ਦੀ
ਹਾਂਜੀ, ਅੱਗੋਂ ਤੁਸੀਂ ਦੱਸ ਦਿਓ ਵੀਰ ਜੀ,
ਜਾਣ ਦੋ, ਮੈਂ ਤਾਂ ਇੱਕੋ ਗੱਲ ਆ, 19 ਦੀ ਜਾਣ ਦੀ ਆ ਸਿੱਧੀ, ਕੋਈ ਨਹੀਂ ਜਾਂਦੀ ਆ, ਬੱਚੇ ਵਾਲੀ ਆ, ਜਾਣ ਦੀ ਏ।
ਦੱਸੋ। ਨਹੀਂ, ਧੱਕਾ ਹੋਏ ਨਾ ਜੇ। ਛੋੜ ਹੀ ਹੋਣੀ 100 ਰੁਪਿਆ, 100 ਰੁਪਿਆ ਛੋੜ
ਤੇ ਆ ਵੇਖ ਲਓ ਵੀਰਾਂ ਦਾ 100-200 ਰੁਪਈਆ ਚਲੋ ਹੋ ਜੂਗੀ ਛੋਟ, ਤੇ ਬੱਚੇ ਵਾਲੀ ਕੋਈ ਦਿੰਦਾ ਨਹੀਂ 19,000 ਦੀ, 7-8 ਕਿਲੋ ਦੁੱਧ ਆ।
ਵੀਰ ਜੀ। ਸੂਆ ਜੋ ਕੇ ਫੇਰ ਜਿੰਨੇ ਮਰਜੀ ਵੇਚ ਦੀ, 19,000 ਦਾ ਤੇ ਦੋਵਾਂ ਮਹੀਨੇ ਦੁੱਧ ਹੀ ਦੇ ਦੇਣਾ ਇਹਨੇ।
ਹਾਂਜੀ ਹਾਂਜੀ ਹਾਂਜੀ, ਠੀਕ ਆ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।